ਬਚੋ, ਬਚੋ, ਬਚੋ। Vlog ਦੇਖ ਕੇ ਪੁੱਠੇ ਸਿੱਧੇ ਮੁਲਕਾਂ 'ਚ ਜਾਣ ਤੋਂ ਬਚੋ। ਜੇਕਰ ਤੁਸੀਂ ਵੀ ਰਸ਼ੀਆ ਦੇ ਵਲੌਗ ਦੇਖ ਕੇ ਖੁਸ਼ ਹੋ ਰਹੇ ਹੋ, ਉੱਥੋਂ ਦੇ ਬਰਫੀਲੇ ਮਾਹੌਲ ਨੂੰ ਦੇਖ ਕੇ ਖੁਸ਼ ਹੋ ਰਹੇ ਹੋ, ਉੱਥੇ ਘੁੰਮਣ ਜਾਣ ਨੂੰ ਦਿਲ ਕਰ ਰਿਹਾ ਹੈ, ਜਿਵੇਂ ਵਲੌਗਰ ਜਾਂਦੇ ਨੇ, ਤੇ ਸੋਚ ਸਮਝ ਕੇ ਜਾਓ, ਕਿਉਂਕਿ ਪੰਜਾਬ ਦੇ ਵਿੱਚ ਅਜਿਹੇ ਮਸਲੇ ਸਾਹਮਣੇ ਆਏ ਨੇ ਜਿਸ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ। ਤੇ ਹੁਣ ਇਹ ਮਸਲਾ ਸਾਹਮਣੇ ਆਇਆ ਹੈ ਬਲਾਚੌਰ ਤੋਂ। ਬਲਾਚੌਰ ਦਾ ਨੌਜਵਾਨ ਵੀ ਟੂਰਿਸਟ ਵੀਜ਼ੇ ਦੇ ਉੱਤੇ ਰਸ਼ੀਆ ਚਲਾ ਗਿਆ ਸੀ। ਇਸ ਦਾ ਦਿਲ ਸੀ ਕਿ ਇਹ ਨਵਾਂ ਸਾਲ ਰਸ਼ੀਆ 'ਚ ਮਨਾਵੇ ਤੇ ਚਲਾ ਵੀ ਗਿਆ। ਮਾਂ ਕੋਲੋਂ ਸਿਰਫ 6000 ਰੁਪਏ ਲਏ, ਬਾਕੀ ਪੈਸੇ ਪਤਾ ਨਹੀਂ ਕਿੱਥੋਂ ਲਏ। ਪਹੁੰਚ ਗਿਆ ਰਸ਼ੀਆ ਇਹ ਸੋਚ ਕੇ ਕਿ ਘੁੰਮੇਗਾ ਫਿਰੇਗਾ, ਮੌਜਾਂ ਲਏਗਾ, ਪਰ ਇਹ ਕੀ, ਉੱਥੇ ਤਾਂ ਗੇਮ ਹੀ ਹੋਰ ਕੁਝ ਪੈ ਗਈ। ਘੁੰਮਣ ਦੇ ਚੱਕਰ 'ਚ ਪਹੁੰਚ ਗਿਆ ਯੂਕਰੇਨ ਤੇ ਉੱਥੇ ਫੜਿਆ ਗਿਆ। ਤੇ ਬਸ ਫੇਰ ਕੀ ਸੀ, ਇਸ ਨੂੰ ਹੁਣ ਜ਼ਬਰਦਸਤੀ ਸੈਨਾ 'ਚ ਪਾ ਦਿੱਤਾ ਗਿਆ ਹੈ। ਤੇ ਉਹੀ ਮਸਲਾ ਜੋ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਉੱਠ ਰਿਹਾ ਹੈ ਕਿ ਇਸ ਨੌਜਵਾਨ ਨੂੰ ਵੀ ਜ਼ਬਰਦਸਤੀ ਹੁਣ ਜੰਗ ਲੜਨੀ ਪੈ ਰਹੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਹੁਣ ਪਰਿਵਾਰ ਕਿਵੇਂ ਤੜਪ ਰਿਹਾ ਹੈ। DainikMail Punjabi TV ਦੇ ਲਈ ਜਤਿੰਦਰਪਾਲ ਕਲੇਰ ਦੀ ਰਿਪੋਰਟ।
ਇਹ ਕਿੰਨਾ ਚਿਰ ਹੋ ਗਿਆ, ਯਾਨੀ ਕਿ ਇਹਦੀ ਉਮਰ, ਇੱਕ ਤਾਂ ਉਮਰ ਦੱਸੋ ਪਹਿਲਾਂ, ਕਿੰਨੀ ਉਮਰ ਹੈ ਜੀ?
ਕਿੰਨੇ ਸਾਲਾਂ ਦਾ ਜੀ?
ਮੈਨੂੰ, ਮੈਂ ਅਨਪੜ੍ਹ ਹਾਂ, ਮੈਨੂੰ ਨਹੀਂ।
ਕਿੰਨੇ ਸਾਲਾਂ ਦਾ ਮੁੰਡਾ ਤੁਹਾਡਾ ਹੈ?
21 ਸਾਲ ਦਾ।
21 ਸਾਲ ਦਾ?
ਹਾਂਜੀ।
ਇਹ ਕਿੰਨੇ ਚਿਰ ਹੋ ਗਿਆ ਇਹਨੂੰ, ਇਹ ਜਿਹੜਾ ਗਿਆ ਸੀਗਾ, ਰਸ਼ੀਆ ਨੂੰ ਗਿਆ ਸੀਗਾ?
ਮਹੀਨਾ ਹੋ ਚੱਲਿਆ ਹੈ।
ਮਹੀਨਾ ਹੋ ਚੱਲਿਆ ਜੀ?
ਹਾਂਜੀ।
ਤੇ ਉੱਥੇ ਜਾ ਕੇ ਕਿੱਦਾਂ, ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਇਹਨੂੰ ਫੌਜ ਵਿੱਚ ਭਰਤੀ ਕਰਤਾ ਜੀ?
ਸਾਨੂੰ ਮਹੀਨੇ ਬਾਅਦ ਫੋਨ ਆਇਆ ਇਹਦਾ ਵੀ ਮੈਸੇਜ ਕੀਤਾ ਵੀ ਮੈਨੂੰ ਮੰਮੀ ਇਹਨਾਂ ਨੇ ਫੜ ਲਿਆ ਤੇ ਮੈਨੂੰ ਪੁਲਿਸ ਵਿੱਚ ਕਰ ਦਿੱਤਾ, ਉਹਦੇ 'ਚ ਜੇਲ੍ਹ 'ਚ। ਜੇਲ੍ਹ 'ਚ ਕਰਕੇ ਫਿਰ ਮੈਨੂੰ ਅੱਗੇ ਉੱਥੇ ਲੈ ਚੱਲੇ ਨੇ, ਭਰਤੀ ਕਰ ਦਿੱਤਾ। ਮਤਲਬ ਵੀ ਸਾਨੂੰ ਡਰਾ ਪਾ ਕੇ ਇਹਨਾਂ ਨੇ ਕਰੰਟ ਕਰੰਟ ਲਾ ਕੇ ਸਾਨੂੰ ਡਰਾ ਪਾ ਕੇ ਭਰਤੀ ਕਰ ਦਿੱਤਾ। ਤੇ ਮੰਮੀ ਮੈਨੂੰ ਬਚਾ ਲਓ ਜਿੱਦਾਂ ਵੀ ਹੁੰਦਾ ਜੇ।
ਤੇ ਹੁਣ ਲਾਸਟ ਟਾਈਮ ਤੁਹਾਡੇ ਬੇਟੇ ਨਾਲ ਕਦੋਂ ਗੱਲ ਹੋਈ ਤੁਹਾਡੀ?
ਬੇਟੇ ਨਾਲ ਲਾਸਟ ਟਾਈਮ 10-12 ਦਿਨ ਹੀ ਹੋਈ ਗੱਲ ਹੋਈ।
ਭਾਈ, ਇਹ ਕਿੰਨਾ ਪੜ੍ਹਿਆ ਜੀ ਮੁੰਡਾ ਜੀ?
ਇਹ ਪਲੱਸ 2 ਕੀਤੀ ਜੀ ਇਹਨੇ।
ਕਿੱਥੋਂ, ਬਲਾਚੌਰ?
ਹਾਂਜੀ।
ਹਾਂਜੀ। ਇੱਥੇ ਕੀ ਕੰਮ ਕਰਦਾ ਸੀ ਕੁਛ?
ਆਪਣਾ ਘਰੇ ਸੀਗਾ ਜੀ, ਮਾੜਾ ਮੋਟਾ ਘਰ ਦਾ ਹੀ ਕਰਦੇ ਸੀਗੇ ਜੀ।
ਜੀ।
ਇਹ ਜਿਹੜਾ ਬਾਹਰ ਹੈ, ਪਹਿਲੀ ਵਾਰੀ ਗਿਆ ਕਿ ਅੱਗੇ ਵੀ ਗਿਆ ਸੀ ਉੱਥੇ?
ਅੱਗੇ ਗਿਆ ਸੀ ਘੁੰਮਣ ਲਈ।
ਉਹ ਕਿਹੜੀ ਜਗ੍ਹਾ ਗਿਆ ਸੀ?
ਉੱਥੇ ਹੀ ਗਿਆ ਸੀ ਅੱਗੇ ਵੀ ਬੱਚਿਆਂ ਨਾਲ ਰਲ ਕੇ।
ਇੱਕ ਸਾਨੂੰ ਪਤਾ ਜਿੱਦਾਂ ਹੈਗਾ ਕਿ ਉੱਥੇ ਲੜਾਈ ਲੱਗੀ ਹੈ ਜੀ।
ਹਾਂਜੀ।
ਤਾਂ ਇਹ ਤੁਹਾਡਾ ਬੇਟਾ ਉੱਥੇ ਕੀ ਕਰਨ ਗਿਆ ਸੀਗਾ ਜੀ?
ਉੱਥੇ ਟੂਰਿਸਟ ਵੀਜ਼ੇ ਤੇ ਗਿਆ ਘੁੰਮਣ ਲਈ।
ਏਜੰਟ ਨੇ ਧੋਖਾਧੜੀ ਕੀਤੀ ਹੈ ਤੁਹਾਡੇ ਨਾਲ?
ਨਹੀਂ।
ਆਪ ਹੀ ਬੱਚਿਆਂ ਨੇ ਪਤਾ ਨਹੀਂ ਕਿੱਥੋਂ ਏਜੰਟ ਲੱਭਿਆ, ਕਿੱਥੋਂ ਇਹਨਾਂ ਨੇ ਸਲਾਹ ਬਣਾਈ। ਬਸ ਇੰਨੀ ਗੱਲ ਮੈਨੂੰ ਬੋਲੀ, ਮੰਮੀ ਮੈਂ ਘੁੰਮਣ ਲਈ ਜਾਣਾ।
ਪਹਿਲਾਂ ਵੀ ਗਿਆ ਸੀਗਾ ਜੀ, ਪਹਿਲਾਂ 15 ਦਿਨ ਦਾ ਵੀਜ਼ਾ ਲੱਗਿਆ ਸੀਗਾ ਜੀ। ਵੀਜ਼ਾ ਲੱਗਿਆ ਤਾਂ 15 ਦਿਨ ਵਾਪਸ ਆ ਗਿਆ, ਤਾਂ ਹੁਣ ਨਿਊ ਈਅਰ 'ਤੇ ਕਹਿੰਦਾ ਮੈਂ ਘੁੰਮਣ ਜਾਣਾ ਦੁਬਾਰਾ। ਨਿਊ ਈਅਰ 'ਤੇ ਘੁੰਮਣ ਗਿਆ ਸੀਗਾ ਜੀ ਦੁਬਾਰਾ।
ਤੇ ਹੋਰ ਵੀ ਇੱਥੋਂ ਦੇ ਬੱਚੇ ਸੀ ਤੁਹਾਡੇ ਕੋਈ ਲੋਕਲ ਪਿੰਡ ਦਾ ਜਾਂ ਕੋਈ?
ਲੋਕਲ ਦਾ ਨਹੀਂ ਹੈ ਜੀ ਸਾਡੇ ਪਿੰਡ ਦਾ ਬੰਦਾ।
ਪਰ ਜਿੱਦਾਂ ਲੜਾਈ ਲੱਗੀ ਵੀ ਆ, ਫਿਰ ਉੱਥੇ ਟੂਰਿਸਟ ਵੀਜ਼ੇ 'ਤੇ ਜਾਂ ਤਾਂ ਧੋਖੇ 'ਚ ਰੱਖਿਆ, ਏਜੰਟ ਨੇ ਧੋਖੇ 'ਚ ਰੱਖਿਆ।
ਅਤੇ ਕਿੱਦਾਂ ਜੀ, ਕੋਈ ਟੈਕਸੀ ਵਾਲਾ ਮਿਲਿਆ ਇਹਨਾਂ ਨੂੰ, ਉਹਨੇ ਕਿਹਾ ਜੀ ਮੈਂ ਨਾ ਤੁਸੀਂ ਉਹਨੂੰ ਘੁਮਾਉਣ ਲੈ ਗਿਆ ਜੀ, ਕਹਿੰਦਾ ਮੈਂ ਯੂਕਰੇਨ ਘੁਮਾਉਣ ਲੈ ਕੇ ਜਾਊਂਗਾ ਤੁਹਾਨੂੰ।
ਹਾਂ। ਅੱਛਾ।
ਤਾਂ ਜਿੱਥੇ ਲੜਾਈ ਲੱਗੀ ਵੀ ਆ ਉੱਥੇ ਘੁਮਾਉਣ ਲੈ ਗਿਆ। ਉੱਥੇ ਜਾ ਕੇ ਇਹਨਾਂ ਕੋਲ ਪੈਸੇ ਮੰਗੇ, ਕਹਿੰਦਾ ਮੈਨੂੰ ਪੈਸੇ ਦਿਓ ਮੈਂ ਤੁਹਾਨੂੰ ਅਗਾਂਹ ਘੁਮਾਊਂਗਾ। ਇਹ ਕਹਿੰਦੇ ਸਾਡੇ ਕੋਲ ਪੈਸੇ ਨਹੀਂ। ਉਹਨੇ ਉੱਥੇ ਲਾ ਦਿੱਤਾ ਜੀ, ਉੱਥੇ ਲਾ ਦਿੱਤਾ ਇਹਨਾਂ ਨੂੰ ਆਰਮੀ ਨੇ, ਉਹ ਪੁਲਿਸ ਨੇ ਚੱਕ ਲਿਆ ਜੀ। ਕਹਿੰਦੇ ਤੁਸੀਂ ਇਲੀਗਲ ਆਏ ਹੋਏ ਆ ਸਾਡੀ ਕੰਟਰੀ 'ਚ।
ਹੂੰ।
ਤਾਂ ਉਹਨਾਂ ਨੇ ਚੱਕ ਕੇ ਇਹਨਾਂ ਕੋਲ ਤਾਂ 2-3 ਦਿਨ ਜੇਲ੍ਹ 'ਚ ਰੱਖਿਆ, ਮੁੜ ਕੇ ਜੀ ਇਹਨਾਂ ਕੋਲ ਆਰਮੀ ਨੂੰ ਹੈਂਡਲ ਕਰਤਾ। ਆਰਮੀ ਨੇ ਕੁੱਟਮਾਰ ਕਰਕੇ ਇਹਨਾਂ ਕੋਲ ਸਾਈਨ ਕਰਾ ਲਏ ਜੀ। ਸਾਈਨ ਕਰਾ ਕੇ ਹੁਣ ਉਹ ਅੱਗੇ ਲੜਾਈ 'ਤੇ ਭੇਜ ਰਿਹਾ ਜੀ। ਪਹਿਲਾਂ 15 ਦਿਨ ਟ੍ਰੇਨਿੰਗ ਦਿੱਤੀ ਪਿੱਛੇ ਜੀ, ਮੁੜ ਕੇ ਹੁਣ ਰੈੱਡ ਲਾਈਨ 'ਤੇ ਲੈ ਕੇ ਜਾ ਰਹੇ ਆ ਜੀ।
ਬਸ
ਇਹ ਜਿਹੜਾ ਏਜੰਟ ਹੈ, ਇਹਦਾ ਕੁਝ ਪਤਾ ਤੁਹਾਨੂੰ?
ਬਸ ਸਾਨੂੰ ਇੰਨਾ ਹੀ ਪਤਾ। ਨਹੀਂ,
ਏਜੰਟ
ਕਿੰਨੇ ਪੈਸੇ ਲਏ ਸੀ ਉਹਨੇ ਏਜੰਟ ਨੇ?
ਏਜੰਟ ਨੇ ਜੀ ਸਾਨੂੰ ਇੱਦਾਂ ਕੁਛ ਨਹੀਂ ਪਤਾ, ਉਹ ਸਾਡੇ ਮੁੰਡੇ ਨੇ ਕੀਤਾ ਵਾ ਜੀ ਉਹ।
ਉਹਨੇ ਹੀ ਕੀਤਾ ਜੋ ਕੀਤਾ, ਬੱਚਿਆਂ ਨਾਲ ਰਲ ਕੇ ਉਹਨਾਂ ਨੇ।
ਕਿੰਨੀ ਟਿਕਟ ਲਾ ਕੇ ਗਿਆ ਸੀਗਾ?
ਇੱਥੋਂ ਕਿੰਨੇ ਪੈਸੇ ਲੱਗੇ ਜੀ?
6000 ਰੁਪਇਆ ਲੈ ਕੇ ਗਿਆ ਮੇਰੇ ਕੋਲੋਂ।
6000?
ਹਾਂਜੀ।
ਬਾਕੀ
ਜਿਹੜੇ ਬਾਕੀ ਪੈਸੇ ਉਹ ਕਿੱਥੋਂ ਅਰੇਂਜ ਕੀਤੇ ਉਹਨੇ?
ਬਾਕੀ ਉਹ ਬੱਚਿਆਂ ਨਾਲ ਹੀ ਉਹਨੇ ਕੀਤਾ, ਮੈਨੂੰ ਨਹੀਂ ਇੰਨਾ ਪਤਾ ਹੈਗਾ ਵੀ ਕੀ ਕੀਤਾ ਉਹਨੇ ਕੀ ਨਹੀਂ ਕੀਤਾ।
ਪਤਾ ਨਹੀਂ ਜੀ, ਪਤਾ ਨਹੀਂ ਜੀ ਕਿੱਥੋਂ ਲਏ ਨੇ ਇੱਦਾਂ ਨਹੀਂ।
ਜੇ ਸਾਨੂੰ ਪਤਾ ਹੁੰਦਾ ਮੈਂ ਨਾ ਭੇਜਦੀ ਉੱਥੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਕੋਲੋਂ?
ਅਸੀਂ ਕਹਿੰਦੇ ਵੀ ਸਾਡਾ ਬੱਚਾ ਠੀਕ ਠਾਕ ਘਰ ਆ ਜਾਏ ਬਸ, ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਮੈਨੂੰ ਆਪਣਾ ਬੱਚਾ ਚਾਹੀਦਾ।
ਤੇ ਮੁੰਡੇ ਨਾਲ ਕਿਸੇ ਨਾਲ ਸਲਾਹ ਕਰਕੇ ਘੁੰਮਣ ਗਿਆ ਜੀ, ਤਾਂ ਨਵੇਂ ਸਾਲ ਤੋਂ ਪਹਿਲਾਂ ਗਿਆ ਸੀਗਾ, 5-4 ਦਿਨ।
ਨਵੇਂ ਸਾਲ ਵਾਲੇ ਦਿਨ ਗਿਆ ਸੀ। ਆ ਉੱਥੇ
ਜੀ।
ਪਰ ਇੱਕ ਸੋਚਣੇ ਵਾਲੀ ਗੱਲ ਆ ਕਿ 6000 ਰੁਪਏ ਤੁਸੀਂ ਸਿਰਫ ਦੱਸ ਰਹੇ ਆ, 6000 ਦੀ ਤਾਂ ਟਿਕਟ ਹੈ ਨਹੀਂ, 80-85 ਹਜ਼ਾਰ ਰੁਪਏ ਦੀ ਰਿਟਰਨ ਟਿਕਟ ਆ।
ਹਾਂਜੀ। ਬਾਕੀ ਉਹਨੇ ਪਤਾ ਨਹੀਂ ਕਿੱਥੋਂ ਮੁੰਡੇ ਨੇ ਗੱਲ ਕੀਤੀ, ਉਹਨੇ ਕਿਸੇ ਨਾ ਕਿਸੇ ਮੁੰਡੇ ਨਾਲ ਸਲਾਹ ਕਰਕੇ ਗਿਆ ਸਾਨੂੰ।
ਉਹਨੇ ਬੱਚਿਆਂ ਨੇ ਗਾਂਹ ਕੀਤਾ ਉਹਨਾਂ ਨਾਲ। ਹਾਂਜੀ
ਪਰ ਤੁਸੀਂ ਇਹ ਪੁੱਛਿਆ ਨਹੀਂ ਵੀ ਕਿਹਨੇ ਪੈਸਿਆਂ ਦਾ?
6000 ਦੀ ਤਾਂ ਦਿੱਲੀ ਦੀ ਟਿਕਟ ਹੈ ਨਹੀਂ, ਤਾਂ 6000 ਰੁਪਇਆ ਤੁਸੀਂ ਲੈ ਕੇ ਗਏ ਆ।
ਹਾਂਜੀ, ਅਸੀਂ ਪੁੱਛਿਆ ਉਹਨੂੰ ਵੀ ਤੁਸੀਂ ਕਿੱਥੇ ਜਾਂਦੇ, ਕਹਿੰਦੇ ਮੰਮੀ ਘੁੰਮਣ ਲਈ।
ਤੁਸੀਂ ਇਹਦਾ ਮਤਲਬ ਉਸ ਲਈ ਪੁੱਛਗਿੱਛ ਨਹੀਂ ਕੀਤੀ ਕੋਈ ਵੀ?
ਅਸੀਂ ਨਹੀਂ ਪੁੱਛਿਆ, ਅਸੀਂ ਕਿਹਾ ਘੁੰਮਣ ਲਈ ਜਾਂਦਾ ਪਿਆ ਬੱਚਾ, ਤੁਸੀਂ ਪਹਿਲਾਂ ਵੀ ਗਿਆ ਸੀ।
ਅਸੀਂ ਨਹੀਂ, ਪਹਿਲਾਂ ਵੀ ਗਿਆ ਜੀ, ਅਸੀਂ ਪਹਿਲਾਂ ਵੀ ਗਿਆ ਸਾਡਾ ਇਹ।
ਪਹਿਲਾਂ ਕਿੰਨੇ ਪੈਸੇ ਲਾ ਕੇ ਗਿਆ ਸੀਗਾ?
ਪਹਿਲਾਂ ਵੀ ਉਹਨੇ ਕਿਸੇ ਮੁੰਡੇ ਨਾਲ ਗੱਲ ਕੀਤੀ ਸੀਗੀ ਜੀ ਇੱਦਾਂ ਸਾਡੇ ਘਰੋਂ ਨਹੀਂ ਕੀਤੀ।
ਇਸ ਤੋਂ ਇਹ ਸਾਬਤ ਹੁੰਦਾ ਕਿ ਉਹਨੂੰ ਗੁੰਮਰਾਹ ਕਰਕੇ ਲੈ ਗਏ ਆ ਜਾਂ ਗੁੰਮਰਾਹ ਕਰ ਪੈਸਿਆਂ ਤੋਂ ਬਗੈਰ ਤਾਂ ਅੱਜ ਦਾ ਜਿਹੜਾ ਯੁੱਗ ਚੱਲਦਾ ਹੈ,
ਹਾਂਜੀ, ਉਹ ਤਾਂ ਸਾਨੂੰ ਵੀ ਪਤਾ ਨਹੀਂ ਹੁੰਦਾ ਪੈਸਿਆਂ ਤੋਂ ਬਗੈਰ ਕੰਮ ਕੋਈ ਵੀ।
6000 ਰੁਪਏ ਦੀ ਕੋਈ ਅੱਜ ਦੀ ਤਰੀਕ 'ਚ ਵੈਲਿਊ ਨਹੀਂ ਹੈਗੀ।
ਨਹੀਂ, ਮੇਰੇ ਕੋਲੋਂ ਤਾਂ ਘਰੋਂ 6000 ਹੀ ਲੈ ਕੇ ਗਿਆ, ਮੈਂ ਨਹੀਂ ਆਖਾਂ ਵੀ।
ਉੱਥੇ ਖਾਣਾ ਪੀਣਾ ਦੇਖੋ, ਡੇਢ ਮਹੀਨੇ ਦਾ ਵੀਜ਼ਾ ਲੱਗਿਆ ਹੈ, ਡੇਢ ਮਹੀਨੇ ਦੇ ਵਿੱਚ ਉਹ ਰਹਿ ਰਿਹਾ।
ਹੁਣ ਉਹ ਬੱਚੇ 12 ਬੱਚੇ ਆ, ਹੁਣ ਕੀ ਪਤਾ ਕਿੰਨੇ ਪੈਸੇ ਲਾਏ ਆ ਕਿੰਨੇ ਨਹੀਂ ਲਾਏ ਆ ਹੁਣ।
ਉਹਨਾਂ ਦੇ ਕੋਈ ਐਡਰੈਸ ਦਾ ਪਤਾ ਤੁਹਾਨੂੰ ਜਿਹੜੇ 12 ਬੱਚੇ ਆ?
ਨਹੀਂ ਸਾਨੂੰ
ਤੁਸੀਂ ਕੋਈ ਰਾਬਤਾ ਵੀ ਨਹੀਂ ਕਾਇਮ ਕੀਤਾ ਵੀ ਕੌਣ?
ਜਾਂ ਕੋਈ ਫੋਨ ਆਉਂਦਾ ਹੋਵੇ ਜਾਂ ਉਹਨਾਂ ਨੂੰ ਕੁਛ ਨਹੀਂ ਤਾਂ
ਨਾ ਨਾ, ਕੋਈ ਸਾਨੂੰ ਫੋਨ ਨਹੀਂ ਆਉਂਦਾ, ਬਸ ਉਹਨੇ ਮੈਸੇਜ ਕੀਤਾ।
ਫਿਰ ਇਸ ਤੋਂ ਤਾਂ ਸਿਰਫ ਇੱਕੋ ਜ਼ਾਹਰ ਹੁੰਦਾ ਹੈ ਕਿ ਤੁਹਾਡੇ ਬੱਚੇ ਜਿਹੜੇ ਹੈਗੇ ਆ ਧੋਖਾ ਧੜੀ ਦੇ ਵਿੱਚ ਉਹ ਉੱਥੇ ਪੁੱਜ ਚੁੱਕਾ ਆ।
ਹਾਂਜੀ ਹਾਂਜੀ, ਤੇ ਉਹਨੂੰ
ਠੀਕ ਹੈ ਜੀ,
ਗੁੰਮਰਾਹ।
ਵਾਪਸ ਲਿਆਓ।
ਗੁੰਮਰਾਹ ਕਰਕੇ ਉਹਨਾਂ ਨੂੰ ਉੱਥੇ ਲੈ ਕੇ ਗਏ ਆ ਅਤੇ ਪੈਸਿਆਂ ਦੀ ਤਾਂ ਕੋਈ ਵੈਲਿਊ ਨਹੀਂ, 6000 ਦੀ ਤਾਂ ਕੋਈ ਵੈਲਿਊ ਨਹੀਂ ਹੈਗੀ।
ਹਾਂਜੀ ਹਾਂਜੀ, ਪੈਸਿਆਂ ਦੀ ਕੋਈ
ਜਿਹੜਾ ਉਹ ਏਜੰਟ ਆ, ਉਹਦੇ ਬਾਰੇ ਤੁਹਾਨੂੰ ਕੋਈ ਹੈ ਮਾੜਾ ਮੋਟਾ ਪਤਾ ਕੌਣ ਹੈ?
ਨਹੀਂ, ਸਾਨੂੰ ਕੁਛ ਨਹੀਂ ਪਤਾ ਸਰ।
ਕੁਛ ਨਹੀਂ ਪਤਾ ਉਹਦੇ ਬਾਰੇ।
ਅੱਛਾ, ਹੁਣ ਲਾਸਟ ਕਦੋਂ ਦਾ ਫੋਨ ਆਇਆ ਤੁਹਾਡੇ ਬੇਟੇ ਦਾ?
ਲਾਸਟ ਜੀ
ਇਹ ਮੇਰੇ ਖਿਆਲ ਅੱਜ ਕੀ ਸ਼ਨੀਵਾਰ ਹੈ, ਅੱਜ 8 ਕੁ ਦਿਨ ਹੋਇਆ, 8-9 ਦਿਨ ਬਸ।
ਤੇ ਕੀ ਕਿਹਾ ਉਹਨੇ ਤੁਹਾਡੇ ਨਾਲ, ਕੀ ਗੱਲਬਾਤ ਹੋਈ?
ਉਹ ਕਹਿੰਦਾ ਮੰਮੀ ਮੈਨੂੰ ਬਚਾ ਲਓ ਬਸ, ਹੋਰ ਕੁਛ ਨਹੀਂ ਕਰਨਾ।
ਵੀਡੀਓ ਕਾਲ ਹੋਈ ਕਿ ਤੁਸੀਂ?
ਨਹੀਂ, ਦੂਜੇ ਮੈਸੇਜ 'ਚ ਹੀ ਬਸ ਕੀਤਾ।
ਮੈਸੇਜ ਵਿੱਚ ਆ।
ਹਾਂ।
ਇਹ ਮਤਲਬ।